ਚੌਥ ਵੀਰ ਘਰੇ ਹੀ ਆ। ਹੋਰ ਵੀਰ ਕੀ ਹਾਲ ਚਾਲ ਆ?
ਹਾਲ ਤੇ ਠੀਕ ਆ ਭੈਣ, ਉਹ ਚੱਲ ਕੋਈ ਨਹੀਂ, ਤੂੰ ਆ ਗਈ ਆ, ਤੇਰਾ ਆਪਣਾ ਘਰ ਆ। ਤੇ ਪਰ ਵੈਸੇ ਇੱਕ ਗੱਲ ਆ ਭੈਣ, ਜਦੋਂ ਕਿਸੇ ਦੇ ਘਰੇ ਮਤਲਬ ਕਿ ਚੱਲ ਇਹ ਤੇ ਤੇਰਾ ਆਪਣਾ ਘਰ ਆ, ਉਹਦਾ ਸੁਭਾਵਿਕ ਜੀ ਮੈਂ ਗੱਲ ਕਰਨ ਡਿਆ ਵਾਂ ਵੀ ਜਦੋਂ ਆਪਾਂ ਜਾਣਾ ਹੋਵੇ ਕਿਤੇ ਤੇ ਆਪਾਂ ਫੋਨ ਕਰ ਹੀ ਦਈਦਾ ਕਿਸੇ ਨੂੰ ਵੀ ਅਸੀਂ ਆਉਣ ਲੱਗੇ ਆ। ਮੈਨੂੰ ਕੋਈ ਸਮੱਸਿਆ ਨਹੀਂ ਆ। ਹੁਣ ਕਿਸੇ ਵੇਲੇ ਹੁਣ ਮੈਂ ਘਰੇ ਆ, ਪਰਿਵਾਰ ਸਾਰਾ ਘਰੇ ਨਹੀਂ ਹੈਗਾ, ਟੱਬਰ ਗਏ ਵਿਆਹ, ਮੰਮੀ ਜਾਣਾ, ਤਿਆਰ ਮੈਂ ਹੋਇਆ ਵਾਂ, ਹੈਂ, ਤੇ ਉਹ ਕਿਸੇ ਵੇਲੇ ਬੰਦਾ ਘਰ ਹੀ ਨਹੀਂ ਹੁੰਦਾ। ਇਹ ਕਰਕੇ ਫੋਨ ਕਰਨਾ ਜ਼ਰੂਰੀ ਹੁੰਦਾ ਵੀ ਮੈਂ ਆਉਣ ਲੱਗੀ, ਮੈਨੂੰ ਪ- ਪਤਾ ਤਾਂ ਹੈ ਹੀ ਆ ਵੀ ਤੂੰ ਆਈ ਕਦ ਲਈ ਹੈ। ਚਲੋ ਤਾਂ ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ ਆ, ਜਦੋਂ ਮਰਜ਼ੀ ਜਾ, ਉਹਨੇ ਵੀ ਚੱਕਰ ਹੈਗਾ ਫੋਨ ਕਰ।
ਫੋਨ ਨਹੀਂ, ਫੋਨ ਤੈਨੂੰ ਤੇ ਮੈਂ ਤਾਂ ਕਰਾਂ ਨਾ ਵੀ ਜੇ ਤੂੰ ਮੇਰਾ ਫੋਨ ਚੁੱਕਣਾ ਹੋਵੇ ਤੇ।
ਉਹ ਤੂੰ ਚੱਲ, ਤੂੰ ਹੁਣ ਮਿਹਣੇ ਮਾਰਨ ਲੱਗ ਪਈ ਸਵੇਰੇ ਸਵੇਰੇ ਹੀ ਆਣ ਕੇ। ਆਹੋ, ਤੂੰ ਫੋਨ ਕਰਦੀ ਉਹਨੂੰ ਪਤਾ ਲੱਗ ਜਾਣਾ ਇਹ ਭੈਣ ਆਉਣ ਵਾਸਤੇ ਫੋਨ ਕਰਨ ਲਈ, ਮੈਂ ਚੁੱਕ ਲੈਣਾ ਸੀ।
ਅੱਛਾ।
ਹਾਂ।
ਨਹੀਂ ਤੈਨੂੰ ਕਿੱਦਾਂ ਪਤਾ ਲੱਗਣਾ ਸੀ ਵੀ ਮੈਂ ਆਉਣ ਵਾਸਤੇ ਫੋਨ ਕਰਨ ਡਈ ਆ?
ਉਹ ਟੈਕਨੋਲੋਜੀ ਟੈਕਨੋਲੋਜੀ ਬੜੀ ਤਗੜੀ ਚੀਜ਼ ਆ, ਬ- ਲੱਗ ਜਾਂਦਾ ਅੱਜ ਕੱਲ ਪਤਾ। ਚੱਲ ਕੋਈ ਗੱਲ ਨਹੀਂ ਆ, ਹੋਰ ਸੁਣਾ।
ਅਸੀਂ ਤੇ ਇੱਥੇ ਸ਼ਹਿਰ ਆਏ ਹਾਂ ਤੇ ਮੈਂ ਕਿਹਾ ਚੱਲ ਘੜੀ ਹੋ ਜਾਂਦੇ ਆ ਵੀਰ ਕੋਲੋਂ, ਨਾਲੇ ਮੈਨੂੰ ਇੱਕ ਕੰਮ ਹੀ ਤੇਰੇ ਨਾਲ।
ਹਾਂ।
ਜੇ ਹਾਂ ਜਿਹੜੀਆਂ ਤੂੰ ਗੱਲਾਂ ਕਰਨ ਡਿਆ, ਜੇ ਤੇਰੇ ਭਾਈ ਨੂੰ ਪਤਾ ਲੱਗਾ ਨਾ, ਉਹਨੇ ਮੈਨੂੰ ਇੱਥੇ ਵੜਨ ਨਹੀਂ ਦੇਣਾ, ਤੈਨੂੰ ਮੈਂ ਦੱਸਾਂ।
ਉਹ ਭਾਈਆ ਬੰਦਾ ਚੰਗਾ ਆ, ਤੂੰ ਐਵੇਂ ਚੁੱਕੀ ਜਾਨੀ ਆ ਮੈਨੂੰ ਆਹੋ ਵੀ ਲੜਾਈ।
ਆਹੋ, ਤੂੰ ਭਾਈਏ ਦੇ ਪੈਸੇ ਨਹੀਂ ਨਾ ਦੇਣੇ।
ਉਹ ਫੇਰ ਵੇਖ ਲੈ ਤੂੰ ਮਿਹਣੇ, ਤੂੰ ਸਵੇਰੇ ਸਵੇਰੇ ਆਣ ਕੇ ਜੇ ਮਿਹਣੇ ਹੀ ਮਾਰਨਾ ਤੇ ਫਿਰ ਤੂੰ ਚੱਲ ਮਾਰ ਲੈ ਮਿਹਣੇ, ਮੈਂ ਨਹੀਂ ਕਹਿੰਦਾ ਭੈਣ।
ਆਹੋ, ਚੱਲ ਛੱਡ ਵੀਰ ਕੋ, ਤੂੰ ਗੱਲ ਛੱਡ ਮੈਂ।
ਅਹ ਨਾਲੇ ਇੱਕ ਦੂਜੀ ਮੇਰੀ ਗੱਲ।